ਸੁਣੀ ਵੇ ਜਲਾਦਾ, ਐਵੇਂ ਪਾਪ ਨਾ ਕਮਾਈ ਵੇ, ਛੋਟਿਆਂ ਮਾਸੂਮਾਂ ਨੂੰ ਨਾ ਨੀਹਾਂ ਚ ਚਣਾਈ ਵੇ। ਸੁਣੀ ਵੇ ਜਲਾਦਾ, ਸੁਣੀ ਵੇ ਜਲਾਦਾ, ਐਵੇਂ ਪਾਪ ਨਾ ਕਮਾਈ ਵੇ, ਛੋਟਿਆਂ ਮਾਸੂਮਾਂ ਨੂੰ ਨਾ ਨੀਹਾਂ ਚ ਚਣਾਈ ਵੇ। ਸੁਣੀ ਵੇ ਜਲਾਦਾ। ਭੋਰਾ ਭੋਰਾ ਫੁੱਲ ਅਜੇ ਖੇਡਣ ਦੀ ਰੁੱਤ ਸੀ, ਵੈਰ ਕਾਤੋਂ ਕੱਢਦੇ ਜੇ ਗੋਬਿੰਦ ਪੁੱਤ ਸੀ। ਵੈਰ ਕਾਤੋਂ ਕੱਢਦੇ ਜੇ ਗੋਬਿੰਦ ਦੇ ਪੁੱਤ ਸੀ। ਮਿਟਾਇਆ ਨਾ ਏ ਮਿਟਣੇ, ਮਿਟਾਇਆ ਨਾ ਏ ਮਿਟਣੇ, ਭਾਵੇਂ ਸਾਰਾ ਜ਼ੋਰ ਲਾਈ ਵੇ, ਛੋਟਿਆਂ ਮਾਸੂਮਾਂ ਨੂੰ ਨਾ ਨੀਹਾਂ ਚ ਚਣਾਈ ਵੇ। ਸੁਣੀ ਵੇ ਜਲਾਦਾ। ਇਸਲਾਮ ਦੀ ਫਿਜ਼ਾ ਚ ਜਾ ਕੇ ਫਤਿਹ ਜੰਗ ਉਚਾਰੀ ਸੀ। ਇਸਲਾਮ ਦੀ ਫਜ਼ਾ ਦੇ ਜਾ ਕੇ ਫਤਿਹ ਜੰਗ ਬੁਲਾਈ ਸੀ। ਬੱਚਿਆਂ ਨੇ ਸੂਬੇ ਦੀ ਜਾ ਕੇ ਹੋਸ਼ ਉਡਾਈ ਸੀ। ਬੱਚਿਆਂ ਨੇ ਸੂਬੇ ਦੀ ਜਾ ਕੇ ਹੋਸ਼ ਉਡਾਈ ਸੀ। ਸੱਚ ਹੋਵੇ ਕੌੜਾ ਸੁਣ, ਸੱਚ ਹੋਵੇ ਕੌੜਾ ਸੁਣ, ਐਵੇਂ ਨਾ ਘਬਰਾਈ ਵੇ, ਛੋਟਿਆਂ ਮਾਸੂਮਾਂ ਨੂੰ ਨਾ ਨੀਹਾਂ ਚ ਚਣਾਈ ਵੇ। ਸੁਣੀ ਵੇ ਜਲਾਦਾ। ਸੂਬੇ ਦੀ ਕਚਹਿਰੀ ਵਿੱਚ ਸੱਚ ਨਾ ਬੋਲਿਆ, ਉਥੇ ਆ ਕੇ ਸੁੱਚੇ ਨੇ ਕੁਫਰ ਬੜਾ ਤੋਲਿਆ। ਉਥੇ ਆ ਕੇ ਸੁੱਚੇ ਨੇ ਕੁਫਰ ਬੜਾ ਤੋਲਿਆ। ਤੂੰ ਵੀ ਆ ਜਾ ਮੌਲਵੀ, ਤੂੰ ਵੀ ਆ ਜਾ ਮੌਲਵੀ ਤੇ ਫਤਵਾ ਸੁਣਾਈ ਵੇ, ਛੋਟਿਆਂ ਮਾਸੂਮਾਂ ਨੂੰ ਨਾ ਨੀਹਾਂ ਚ ਚਣਾਈ ਵੇ। ਸੁਣੀ ਵੇ ਜਲਾਦਾ।
ਤੇਜ ਪਾਲਾ ਸੀਮਿੰਟ ਤੇ ਕੰਧ ਸਿੱਧੀ ਰੱਖ ਲਈ, ਵੀਰਾਂ ਕੋਲ ਜਾਣਾ ਅਸਾਂ ਕਸਰ ਨਾ ਕੋਈ ਰੱਖ ਲਈ। ਵੀਰਾਂ ਕੋਲ ਜਾਣਾ ਅਸਾਂ ਕਸਰ ਨਾ ਕੋਈ ਰੱਖ ਲਈ। ਸਾਡੇ ਖੂਨ ਨਾਲ ਇੱਟਾਂ, ਸਾਡੇ ਖੂਨ ਨਾਲ ਇੱਟਾਂ ਕਰੀ ਤੂੰ ਤਰਾਈ ਵੇ। ਛੋਟਿਆਂ ਮਾਸੂਮਾਂ ਨੂੰ ਨਾ ਨੀਹਾਂ ਚ ਚਿਣਾਈ ਵੇ। ਸੁਣੀ ਵੇ ਜਲਾਦਾ। ਧਰਮ ਨਿਭਾਉਣਾ ਅਸੀਂ ਜਾਨਾਂ ਨਾ ਪਿਆਰੀਆਂ, ਦਾਦੇ ਵੱਲ ਜਾਣ ਦੀਆਂ ਹੋ ਗਈਆਂ ਤਿਆਰੀਆਂ। ਦਾਦੇ ਵੱਲ ਜਾਣ ਦੀਆਂ ਹੋ ਗਈਆਂ ਤਿਆਰੀਆਂ। ਮਿੱਤਰਾ ਵੇ ਹੰਝੂਆਂ ਦੀ, ਮਿੱਤਰਾ ਵੇ ਹੰਝੂਆਂ ਦੀ ਝੜੀ ਨਾ ਤੂੰ ਲਾਈ ਵੇ। ਛੋਟਿਆਂ ਮਾਸੂਮਾਂ ਨੂੰ ਨਾ ਨੀਹਾਂ ਚ ਚਿਣਾਈ ਵੇ। ਸੁਣੀ ਵੇ ਜਲਾਦਾ, ਸੁਣੀ ਵੇ ਜਲਾਦਾ, ਐਵੇਂ ਪਾਪ ਨਾ ਕਮਾਈ ਵੇ। ਛੋਟਿਆਂ ਮਾਸੂਮਾਂ ਨੂੰ ਨਾ ਨੀਹਾਂ ਚ ਚਿਣਾਈ ਵੇ। ਸੁਣੀ ਵੇ ਜਲਾਦਾ, ਸੁਣੀ ਵੇ ਜਲਾਦਾ, ਸੁਣੀ ਵੇ ਜਲਾਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।